ਵਾਹ ਜੀ ਵਾਹ ਬਾਦਲ, ਕਿਉਂ ਕੋਈ ਛੱਡਿਆ ਤਾਂ ਨਹੀਂ, ਕੋਈ ਰਹਿ ਤਾਂ ਨਹੀਂ ਗਿਆ? ਕੋਈ ਦੱਸ ਦਿਓ ਜੇ ਕੋਈ ਸਾਧ ਰਹਿ ਗਿਆ ਹੋਇਆ। ਨਾ ਤੁਹਾਡੇ ਤੋਂ ਬਲਾਤਕਾਰੀ ਸੌਦਾ ਸਾਧ ਰਿਹਾ, ਨਾ ਤੁਹਾਡੇ ਤੋਂ ਨੂਰ ਮਹਿਲ ਵਾਲਾ ਰਿਹਾ ਜਿਹੜਾ ਫਰਿੱਜ ਦੇ ਵਿੱਚ ਲਾਇਆ ਪਿਆ, ਨਾ ਤੁਹਾਡੇ ਤੋਂ ਪਨਿਆਰਾ ਵਾਲਾ ਬਿੱਜੂ ਰਿਹਾ, ਉਹਦੇ ਪੈਰੀਂ ਜਾ ਕੇ ਲੇਟਦੇ ਰਹੇ ਆ, ਤੇ ਨਾ ਹੀ ਤੁਹਾਡੇ ਤੋਂ ਹੋਰ ਕਿਹੜੇ ਕਿਹੜੇ ਸਾਧ ਨੇ ਜਿਨ੍ਹਾਂ ਦੇ ਤੁਸੀਂ ਪੈਰੀਂ ਪੈਂਦੇ ਰਹੇ ਆ, ਨਾ ਹੀ ਤੁਸੀਂ ਫਾਇਰ ਕਰਨ ਵਾਲਿਆਂ ਦੇ ਜਿਹੜੇ ਫਾਇਰ ਕਰਕੇ ਜਿਹੜਾ ਸਿੱਟ ਦਿੰਦੇ ਆ। ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੀ ਜਿਹੜੀ ਤੁਸੀਂ ਸਾਰੀ ਟੀਮ ਆ, ਤੁਹਾਡਾ ਜਿਹੜਾ ਅਕਾਲੀ ਦਲ ਪੰਥਕ ਪਾਰਟੀ ਜਿਹੜੀ ਕਿ ਉਹਨਾਂ ਦੇ ਪੈਰੀਂ ਲੇਟਦੀ ਰਹੀ ਆ, ਜਿਹੜੀ ਅੱਜ ਕੱਚ ਰਹਿ ਗਈ ਸੀ ਉਹ ਗੁਰਵਿੰਦਰ ਢਿੱਲੋਂ ਨੇ ਆ ਕੇ ਕੱਢ ਦਿੱਤੀ ਆ, ਜਾਣੀ ਕਿ ਹੁਣ ਉਹਦੇ ਮੂਹਰੇ ਜਾ ਕੇ ਇਹ ਪਰਿਵਾਰ ਕੋਡਾ ਹੋ ਚੱਲਿਆ। ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਾਂ, ਜਾਣੀ ਝੁਕ ਗਿਆ, ਪਰਿਵਾਰ ਝੁਕ ਗਿਆ। ਕਹਿੰਦੇ ਬਾਬਾ ਜੀ ਤੁਹਾਡੇ ਬਿਨਾਂ ਨਹੀਂ ਸਾਡਾ ਕੁਝ ਬਣਨਾ, ਤੁਸੀਂ ਆਓ ਸਤਸੰਗ ਕਰੋ ਆ ਕੇ ਜੇਲ੍ਹ ਦੇ ਵਿੱਚ, ਨਾਭਾ ਜੇਲ੍ਹ ਦੇ ਵਿੱਚ, ਜਿੱਥੇ ਮਜੀਠੀਆ ਤੜਫ ਰਿਹਾ, ਜਿੱਥੇ ਮਜੀਠੀਆ ਚੀਕਾਂ ਮਾਰ ਰਿਹਾ, ਜਿੱਥੇ ਮਜੀਠੀਆ ਕਹਿ ਰਿਹਾ ਕਿ ਮੈਨੂੰ ਛੁਡਾ ਦਿਓ, ਮੈਂ ਮਰ ਜਾਊਂਗਾ, ਮੈਂ ਐ ਹੋ ਜਾਊਂਗਾ, ਮੈਂ ਪੱਟਿਆ ਜਾਊਂਗਾ। ਉਹਦੀ ਘਰਵਾਲੀ ਕਹਿ ਰਹੀ ਸੀ ਗੱਬਰ ਸਿੰਘ ਆ ਗਿਆ, ਗੱਬਰ ਸਿੰਘ ਆ ਗਿਆ, ਤੇ ਅੱਜ ਗੱਬਰ ਸਿੰਘ ਦੀਆਂ ਚੀਕਾਂ ਕਿਉਂ ਪੈਂਦੀਆਂ ਨੇ? ਦੂਸਰੇ ਪਾਸੇ ਅੱਜ ਮੈਂ ਉਹਨਾਂ ਜੇਲ੍ਹ ਸੁਪਰਡੈਂਟ ਨੂੰ ਵੀ ਪੁੱਛਦਾ ਕਿ ਅੱਜ ਤੁਹਾਡਾ ਕਾਇਦਾ ਕਾਨੂੰਨ ਕਿੱਥੇ ਗਿਆ ਬਾਈ? ਦੂਸਰਿਆਂ ਬਾਰੇ ਬੜਾ ਮੋੜ ਦਿੰਦੇ ਸੀ, ਉਹਨੂੰ ਮੋੜਤਾ, ਉਹਨੂੰ ਮੋੜਤਾ, ਅਕਾਲੀ ਦਲ ਨੂੰ। ਅੱਜ ਸਾਰਾ ਤੁਹਾਡਾ ਜਿਹੜਾ ਲੁੰਗ ਲਾਣਾ ਗਾ, ਮੈਂ ਕਹੂੰਗਾ ਅੱਜ ਜਿਹੜਾ ਕਿ ਬੜੇ ਬੜੇ ਅਫਸਰ ਨੇ, ਬੜੇ ਬੜੇ ਸਿਪਾਹੀ ਨੇ ਜਿਹੜੇ ਹੱਥ ਬੰਨ੍ਹ ਕੇ ਇਸ ਤਰ੍ਹਾਂ ਸ਼ੀਸ਼ ਨਵਾਉਂਦੇ ਸੀ, ਉਹਦੇ ਮੂਹਰੇ ਕੋਡੇ ਹੋਏ ਜਾਂਦੇ ਸੀ। ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦੇਵਾਂ, ਅੱਜ ਭਗਵੰਤ ਮਾਨ ਬੇਬਸ ਕਿਉਂ ਹੋ ਰਿਹਾ? ਅੱਜ ਭਗਵੰਤ ਮਾਨ ਤੋਂ ਨਹੀਂ ਚੱਲ ਰਹੀ। ਅੱਜ ਭਗਵੰਤ ਮਾਨ ਦੇ ਹਿੱਕ ਤੇ ਗੋਡਾ ਰੱਖ ਕੇ ਜਿਹੜਾ ਮਜੀਠੀਏ ਨੂੰ ਮਿਲਣ ਆ ਗਿਆ ਅਖੌਤੀ ਸਾਧ ਜਿਹੜਾ ਬਿਆਸ ਵਾਲਾ। ਬੜੀਆਂ ਜ਼ਮੀਨਾਂ ਦੱਬੀਆਂ ਜਿਹੜੀਆਂ ਕਿਸਾਨਾਂ ਦੀਆਂ, ਬੜਾ ਕਿਸਾਨਾਂ ਦੇ ਜ਼ਮੀਨਾਂ ਉੱਤੇ ਕਬਜ਼ਾ ਕੀਤਾ। ਜੇਕਰ ਪੰਜਾਬ ਦੇ ਵਿੱਚ ਹੜ੍ਹ ਆਇਆ, ਅੱਧੇ ਹੜ੍ਹ ਤਾਂ ਜਿਹੜਾ ਬਿਆਸ ਦੇ ਕਰਕੇ ਡੇਰੇ ਕਰਕੇ ਆਏ ਆ, ਕਿਉਂਕਿ ਉਸ ਡੇਰੇ ਨੂੰ ਇਹਨੇ ਬੰਨ੍ਹ ਜੋੜ ਲਿਆ ਸੀ ਤੇ ਆਖਰ ਜਿਹੜਾ ਉਹ ਬੰਨ੍ਹ ਦਾ ਪਾਣੀ ਆ ਜਿਹੜਾ ਉਧਰ ਵਹਾਅ ਉਧਰ ਜਾਣਾ ਸੀ, ਜਿਹੜਾ ਉਹ ਪਾਣੀ ਜਿਹੜਾ ਇੱਧਰ ਪੰਜਾਬ ਵੱਲ ਆਇਆ ਤੇ ਪੰਜਾਬ ਦੇ ਲੱਖਾਂ ਜਿਹੜੇ ਘਰ ਸੀ ਉਹ ਢਹਿ ਢੇਰੀ ਹੋ ਗਏ। ਲੱਖਾਂ ਜਿਹੜਾ ਵਾਹਣ ਸੀ, ਕੀਮਤੀ ਸਮਾਨ ਸੀ ਲੋਕਾਂ ਦਾ, ਸਾਰਾ ਕੁਝ ਖੁਰ ਗਿਆ। ਇਹ ਦੇਣ ਕਿਹਦੀ ਸੀ? ਬਿਆਸ ਵਾਲੇ ਦੀ। ਕੋਈ ਰਹਿ ਤਾਂ ਨਹੀਂ ਗਿਆ। ਉਹ ਚੜ੍ਹ ਜਾਣ ਪਹਾੜੀਆਂ ਵੱਲ, ਚੜ੍ਹ ਜਾਣ ਯੂਪੀ ਬਿਹਾਰ ਵੱਲ, ਚੜ੍ਹ ਜਾਣ ਭਗਵੇਸਰ ਧਾਮ ਵੱਲ, ਚੜ੍ਹ ਜਾਓ ਕਿਸੇ ਹੋਰ ਸਾਧ ਵੱਲ, ਫੜ ਲਓ ਕਿਸੇ ਦੇ ਪੈਰੀਂ, ਪੈ ਜਾਓ ਪੈਰੀਂ। ਤੁਸੀਂ ਮੈਨੂੰ ਪਤਾ ਕਿ ਸਰਕਾਰ ਬਣਾਉਣ ਦੇ ਲਾਲਚ ਦੇ ਵਿੱਚ ਆ ਤੁਸੀਂ, ਮੈਨੂੰ ਲੱਗਦਾ ਕੋਈ ਸਾਧ ਪਹਿਲਾਂ ਨਹੀਂ ਛੱਡਿਆ ਤੇ ਹੁਣ ਤਾਂ ਛੱਡਣੇ ਕੀ ਆ। ਹੁਣ ਤਾਂ ਲੱਗਦਾ ਜਿਹਨੇ ਕਿਸੇ ਨੇ ਚਾਰ ਇੱਟਾਂ ਧਰ ਕੇ ਘਰੇ ਜਿਹੜਾ ਕੋਈ ਮਠੀ ਬਣਾ ਕੇ ਬੈਠਾ ਗਾ, ਤੁਸੀਂ ਉਹਦੇ ਵੀ ਪੈਰ ਫੜ ਲੈਂਦੇ ਆ। ਤੁਸੀਂ ਆਉਣ ਵਾਲੇ ਟਾਈਮ ਤੇ ਦੇਖੋਗੇ, ਤੁਸੀਂ ਜਵਾਕਾਂ ਦੀਆਂ ਨਲੀਆਂ ਫੇਰ ਪੂੰਝਣੀਆਂ ਨੇ, ਫੇਰ ਝੱਟਣੀਆਂ ਨੇ। ਇਹ ਤੁਹਾਡਾ ਹਾਲ ਹੋ ਗਿਆ, ਤੁਹਾਡਾ ਕਿਰਦਾਰ ਬੋਲ ਰਿਹਾ ਹੈਗਾ।
ਸਿੱਖਾਂ ਦਾ ਕਿਰਦਾਰ ਅੱਜ ਕਿੱਥੇ ਗਿਆ? ਅੱਜ ਸਿੱਖ ਕਿੱਥੇ ਰੁਲ ਰਹੇ ਆ? ਅੱਜ ਮੈਂ ਉਹਨਾਂ ਨੂੰ ਸਿੱਖ ਨਹੀਂ ਕਹੂੰਗਾ, ਮੈਂ ਉਹਨਾਂ ਨੂੰ ਭੇਖੀ ਕਹੂੰਗਾ, ਜਿਹੜੇ ਅੱਜ ਬਾਦਲ ਦੇ ਲਾਣੇ ਦੇ ਨਾਲ ਜੁੜੇ ਹੋਏ ਨੇ। ਅੱਜ ਦੀ ਲੱਖ ਦੀ ਲਾਹਨਤ ਆ ਉਹਨਾਂ ਲੋਕਾਂ ਨੂੰ ਜਿਹੜੇ ਇੱਕ ਉਸ ਸਾਧ ਦੇ ਪਿੱਛੇ ਪਏ ਹੋਏ ਨੇ, ਜਿਹੜਾ ਆਪਣਾ ਗੁਰੂ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਜਿਹੜਾ ਇਹਨਾਂ ਸਾਧਾਂ ਦੇ ਪਿੱਛੇ ਲੱਗੇ ਹੋਏ ਨੇ, ਸਾਧਾਂ ਦੇ ਲੜ ਲੱਗੇ ਹੋਏ ਨੇ। ਅੱਜ ਪਤਾ ਲੱਗ ਗਿਆ ਮਜੀਠੀਏ ਨੂੰ, ਪਤਾ ਲੱਗ ਗਿਆ ਸੁਖਬੀਰ ਬਾਦਲ ਨੂੰ ਕਿ ਸਾਡਾ ਸਾਧਾਂ ਤੋਂ ਬਿਨਾਂ ਨਹੀਂ ਸਰਦਾ। ਪੰਜਾਬ ਦੇ ਲੋਕ ਪਤਾ ਨਹੀਂ ਕਿਉਂ ਅੱਜ ਕਿਉਂ ਨਹੀਂ ਜ਼ਮੀਰਾਂ ਜਾਗਦੀਆਂ, ਕਿਉਂ ਨਹੀਂ ਖੂਨ ਖੋਲਦਾ, ਕਿਉਂ ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਨੇ, ਕਿਉਂ ਇਹ ਸੁੱਤੇ ਪਏ ਨੇ, ਇਹ ਕਦੋਂ ਇਹ ਜਾਗਣਗੇ? ਇਹ ਸਰਕਾਰਾਂ ਬਣਾ ਜਾਂਦੇ ਆ ਇਹਨਾਂ ਸਾਧਾਂ ਦੇ ਸਿਰਾਂ ਦੇ ਉੱਤੇ, ਤੁਹਾਡੇ ਫਿਰ ਜੁੱਤੀਆਂ ਮਾਰਦੇ ਆ, ਤੁਹਾਡੇ ਫਿਰ ਗਲਾਂ ਤੋਂ ਤੁਹਾਨੂੰ ਫੜ ਫੜ ਮਾਰਦੇ ਆ, ਤੁਹਾਨੂੰ ਕੋਹ ਕੋਹ ਕੇ ਮਾਰਦੇ ਆ। ਇਹ ਸਾਧ ਉਦੋਂ ਕਿੱਥੇ ਹੁੰਦੇ ਆ, ਉਦੋਂ ਕਿੱਥੇ ਦਬ ਜਾਂਦੇ ਆ, ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਇਹਨਾਂ ਸਾਧਾਂ ਦੀ ਜ਼ੁਬਾਨ ਕਿੱਥੇ ਦਬ ਜਾਂਦੀ ਆ, ਉਦੋਂ ਕਿਉਂ ਨਹੀਂ ਬੋਲਦੇ? ਜਦੋਂ ਫੇਕ ਐਨਕਾਊਂਟਰ ਬਣਾਏ ਜਾਂਦੇ ਆ ਸਿੱਖਾਂ ਦੇ, ਗੁਰਸਿੱਖਾਂ ਬੱਚਿਆਂ ਦੇ, ਉਦੋਂ ਸਾਧ ਕਿੱਥੇ ਹੁੰਦੇ ਆ? ਜਦੋਂ ਕਿ 5 ਸਾਲ ਦਾ ਬੱਚਾ ਇੱਕ ਭਈਏ ਵੱਲੋਂ ਜਿਹੜਾ ਰਾਡਾਂ ਦੇ ਦੇ ਕੇ ਉਹਨੂੰ ਮਾਰ ਦਿੱਤਾ, ਉਹਦੇ ਨਾਲ ਬਦਫੈਲੀਆਂ ਕਰਕੇ ਮਾਰ ਦਿੱਤਾ, ਉਦੋਂ ਇਹ ਗੁਰਵਿੰਦਰ ਵਰਗੇ, ਢਿੱਲੋਂ ਵਰਗੇ ਸਾਧ ਕਿੱਥੇ ਸੀ? ਉਦੋਂ ਜਿਹੜੇ ਆਹ ਦੂਜੇ ਤੀਜੇ ਸਾਧ ਕਿੱਥੇ ਸੀ? ਉਦੋਂ ਸਾਧ ਲਾਣਾ ਕਿੱਥੇ ਸੀ? ਅੱਜ ਜੇਕਰ ਮਜੀਠੀਏ ਨੂੰ ਜੇਲ੍ਹ ਹੋਈ ਆ, ਆਮਦਨ ਤੋਂ ਵੱਧ, ਸਰੋਤ ਤੋਂ ਵੱਧ ਜਿਹੜੀ ਜਾਇਦਾਦ ਬਣਾਈ ਆ, ਅੱਜ ਉਹਦਾ ਬੜਾ ਹੇਜ ਜਾਗਿਆ, ਬੜਾ ਅੱਜ ਮਿਲਣ ਨੂੰ ਉਹਦੀਆਂ ਬਾਹਾਂ ਆਕੜੀਆਂ ਪਈਆਂ ਸੀ। ਕਹਿੰਦੇ ਮਜੀਠੀਏ ਦਾ ਰਿਸ਼ਤੇਦਾਰ ਆ, ਅੱਜ ਰਿਸ਼ਤੇਦਾਰੀ ਹੋ ਗਈ। ਅਸੀਂ ਸਾਰੀਆਂ ਚਾਲਾਂ ਜਾਣਦੇ ਆ ਤੁਹਾਡੀਆਂ ਸਰਕਾਰਾਂ ਦੀਆਂ, ਜਿੰਨੀ ਵੀ ਸਰਕਾਰਾਂ ਨੇ, ਅਸੀਂ ਸਾਰੀਆਂ ਸਰਕਾਰਾਂ ਦੀਆਂ ਚਾਲਾਂ ਭਲੀ ਭਾਂਤ ਜਾਣਦੇ ਆ। ਤੁਸੀਂ ਕੀ ਕਰਨਾ ਚਾਹੁੰਦੇ ਹੋ? ਤੁਸੀਂ ਸਿੱਖਾਂ ਨੂੰ ਬਰਬਾਦ ਕਰਨਾ ਚਾਹੁੰਦੇ ਹੋ, ਤੁਸੀਂ ਸਿੱਖਾਂ ਉੱਤੇ NSA ਲਗਾਉਣਾ ਚਾਹੁੰਦੇ ਹੋ, ਤੁਸੀਂ ਸਿੱਖਾਂ ਉੱਤੇ ਯੁਆਪਾ ਲਗਾਉਣਾ ਚਾਹੁੰਦੇ ਹੋ, ਤੁਸੀਂ ਸਿੱਖਾਂ ਨੂੰ ਮਾਰਨਾ ਚਾਹੁੰਦੇ ਹੋ, ਤੁਸੀਂ ਸਿੱਖਾਂ ਦੇ ਗੋਲੀਆਂ ਮਾਰ ਕੇ ਖਤਮ ਕਰਨਾ ਚਾਹੁੰਦੇ ਹੋ, ਤੁਸੀਂ ਸਿੱਖਾਂ ਦੀ ਜਿਹੜੀ ਕਿ ਮਾੜੀ ਮੋਟੀ ਜ਼ਬਾਨ ਬਚੀ ਆ, ਜ਼ਮੀਰ ਬਚੀ ਆ, ਉਹਨੂੰ ਖਤਮ ਕਰਨਾ ਚਾਹੁੰਦੇ ਹੋ। ਇਹੀ ਬਾਦਲ, ਪ੍ਰਕਾਸ਼ ਸਿੰਘ ਬਾਦਲ ਆ, 1978 ਦੇ ਵਿੱਚ ਉਸ ਨਰਕ ਧਾਰੀ ਗੁਰਬਚਨੇ ਨੂੰ ਲੈ ਕੇ ਆਇਆ ਪੰਜਾਬ ਦੀ ਧਰਤੀ ਦੇ ਉੱਪਰ, ਜਿਹਨੇ 13 ਸਿੱਖ ਸ਼ਹੀਦ ਕੀਤੇ। ਉਸ ਤੋਂ ਬਾਅਦ ਸਿਲਸਿਲਾ ਚੱਲਦਾ ਆ ਰਿਹਾ। ਮੈਨੂੰ ਲੱਗਦਾ ਕੋਈ ਸਾਧ ਨਹੀਂ ਬਚਿਆ ਹੋਣਾ ਜਿਸ ਦੇ ਪੈਰਾਂ ਦੇ ਵਿੱਚ ਬਾਦਲ ਪਰਿਵਾਰ ਨਾ ਡਿੱਗਿਆ ਹੋਵੇ, ਨਾ ਪਿਆ ਹੋਵੇ ਬਾਦਲ ਪਰਿਵਾਰ। ਅੱਜ ਆਹ ਸਿੱਖ ਕਹਾਉਣ ਵਾਲੇ, ਅੱਜ ਆਹ ਕਿਰਦਾਰ ਆ ਤੁਹਾਡਾ, ਆਹ ਕਿਰਦਾਰ ਰਹਿ ਗਿਆ ਤੁਹਾਡਾ ਰਹਿੰਦਾ ਖੁੰਦਾ ਜਿਹੜਾ ਕਿ ਇਹਨਾਂ ਨੇ ਕੱਚ ਆ ਜਿਹੜੀ ਅੱਜ ਜਿਹੜੀ ਕੱਢ ਦਿੱਤੀ। ਅੱਜ ਸਿੱਖਾਂ ਨੂੰ ਸਮਝਣ ਦੀ ਜ਼ਰੂਰਤ ਆ। ਜੇਕਰ ਸਿੱਖੋ ਅੱਜ ਵੀ ਨਾ ਸਮਝੇ, ਜੇਕਰ ਅੱਜ ਵੀ ਨਾ ਜਾਗੇ, ਤਾਂ ਆਉਣ ਵਾਲਾ ਟਾਈਮ ਆ ਤਾਂ ਭਵਿੱਖ ਬਹੁਤ ਮਾੜਾ ਹੋਣਾਗਾ। ਇਹ ਭਵਿੱਖ ਤੁਹਾਡੇ ਬੱਚਿਆਂ ਲਈ। ਤੁਸੀਂ ਇੱਕ ਗੱਲ ਬਲਬੀਰ ਭਰਪੂਰ ਸਿੰਘ ਨੇ ਕਹੀ ਸੀ, 42 43 ਸਾਲ ਪਹਿਲਾਂ ਗੱਲ ਕਹੀ ਸੀ ਕਿ ਆਉਣ ਵਾਲਾ ਇਹ ਸਮਾਂ ਤੁਹਾਡੇ ਲਈ ਬਹੁਤ ਮਾੜਾ। ਤੁਹਾਡੇ ਬੱਚਿਆਂ ਨੇ ਪਿੰਜਰਾਂ ਦੇ ਵਿੱਚ ਜਿਵੇਂ ਪੰਛੀ ਜਿਸ ਤਰ੍ਹਾਂ ਤੋਤਾ ਤੜਫ ਤੜਫ ਕੇ ਮਰਦਾਗਾ, ਇਸ ਤਰ੍ਹਾਂ ਤੁਹਾਡੇ ਬੱਚਿਆਂ ਨੇ ਮਰਨਾਗਾ। ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਤੋਂ ਖਤਰਨਾਕ ਹੋਵੇਗਾ।
ਕਿਉਂਕਿ ਇਹ ਸਾਧ ਨੇ, ਇਹ ਸਾਧਾਂ ਦੇ ਸਿਰਾਂ ਤੇ ਸਰਕਾਰਾਂ ਬਣਦੀਆਂ ਨੇ। ਜਿਸ ਤਰ੍ਹਾਂ ਇਹ ਸਾਧ ਕਹਿੰਦੇ ਆ, ਜਿਹੜਾ ਸਿਰੀ ਚੁੱਕਦਾਗਾ, ਜਿਹੜਾ ਸੱਚ ਬੋਲਦਾਗਾ, ਉਹਦੀ ਗੋਲੀ ਮਾਰ ਦਿੰਦੇ ਆ, ਉਹ ਤੇ ਜਵਾਪਾ ਲਾ ਦਿੰਦੇ ਆ, ਉਹ ਤੇ NSA ਲਗਾ ਦਿੰਦੇ ਆ, ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੰਦੇ ਆ। ਇਸ ਕਰਕੇ ਅੱਜ ਜਿਹੜਾ ਬਾਦਲ ਪਰਿਵਾਰ ਨੂੰ ਹੰਕਾਰ ਆ ਜਾਂ ਸੁਖਬੀਰ ਬਾਦਲ ਨੂੰ ਹੰਕਾਰ ਆ ਜਾਂ ਮਜੀਠੀਏ ਨੂੰ ਹੰਕਾਰ ਆ, ਇੱਥੋਂ ਪਤਾ ਲੱਗਦਾ ਕਿ ਸਾਧਾਂ ਦੇ ਨਾਲ ਯਾਰੀ, ਜਿਹਦੇ ਕਰੋੜ ਮਗਰ ਲੱਖਾਂ ਪੱਗ ਤੁਰਿਆ ਫਿਰਦਾ, ਅੰਧੇ ਭਗਤ ਅੱਧੀਆਂ ਭੇਡਾਂ। ਅੱਜ ਵੇਖਿਆ ਜੇਲ੍ਹ ਦੇ ਵਿੱਚ ਆ ਕਮੇ ਚੁੱਕ ਚੁੱਕ ਕੇ ਪੈਂਦੇ ਸੀ ਉਹਦੇ, ਸ਼ਰਮ ਨਹੀਂ ਆਉਂਦੀ? ਉਹ ਮਾੜੀ ਮੋਟੀ ਆਪਣੀ ਜ਼ਮੀਰ ਨੂੰ ਜਗਾ ਲਓ, ਮਾੜੀ ਮੋਟੀ ਜ਼ਮੀਰ ਜਗਾ ਲਓ। ਐਡੀਆਂ ਲਾਹਨਤਾਂ, ਉਹ ਸਿੱਖਾਂ ਦੇ ਘਰੇ ਜੰਮ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਰਹੇ ਹੋ। ਤੁਸੀਂ ਕਿੱਥੇ ਦੇਣ ਦਿਓਗੇ ਪਾਪੀਓ? ਤੁਹਾਡੇ ਖਾਤਰ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਪਰਿਵਾਰ ਲੁਟਾ ਦਿੱਤਾ, ਆਪਣੇ ਛੋਟੇ ਛੋਟੇ ਬੱਚੇ ਸੀ ਜਿਹੜੇ ਉਹ ਸ਼ਹੀਦ ਕਰਵਾ ਦਿੱਤੇ ਸਰਹੰਦ ਦੇ ਸੂਬੇ ਦੇ ਅੱਗੇ ਝੁਕੇ ਨਹੀਂ, ਉਹਨਾਂ ਦੀ ਈਨ ਨਹੀਂ ਮੰਨੀ, ਪਰ ਤੁਸੀਂ ਇੱਕ ਆਹ ਅਖੌਤੀ ਸਾਧਾਂ ਦੀ ਈਨ ਮੰਨ ਕੇ ਬੈਠੇ ਹੋ। ਸ਼ਰਮ ਦਾ ਘਾਟਾ, ਅੱਜ ਤੁਹਾਨੂੰ ਮਰ ਜਾਣਾ ਚਾਹੀਦਾ, ਨੱਕ ਵਿੱਚ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ। ਜਿਹੜਾ ਇਹਨਾਂ ਸਾਧਾਂ ਦੇ ਪਿੱਛੇ ਤੁਸੀਂ ਅੱਜ ਤੁਸੀਂ ਆਪਣਾ ਜ਼ਮੀਰ ਵੇਚ ਦਿੱਤਾ, ਈਮਾਨ ਵੇਚ ਦਿੱਤਾ। ਅੱਜ ਤੁਹਾਨੂੰ ਕੀ ਕੀ ਲਾਹਨਤਾਂ ਪੈਣ, ਅੱਜ ਸਿੱਖ ਕੌਮ ਲਾਹਨਤਾਂ ਪਾਵੇ। ਅੱਜ ਜਿਹੜਾ ਸਿੱਖ ਆ, ਜਿਹੜੇ ਸਿੱਖ ਦੇ ਘਰ ਜੰਮਿਆ, ਜਿਹਦੀ ਜ਼ਮੀਰ ਜਾਗਦੀ ਆ, ਅੱਜ ਭਗਵੰਤ ਮਾਨ ਕਿਉਂ ਚੁੱਪ ਆ ਬਈ? ਭਗਵੰਤ ਮਾਨ ਦੇ ਵੀ ਗਲ ਤੇ ਗੋਡਾ ਧਰਿਆ ਗਿਆ, ਕਿਉਂਕਿ ਇਹਨਾਂ ਸਾਧਾਂ ਦੀ ਪਾਵਰ ਬੜੀ ਆ, ਪਤਾ ਕਿ ਇਹਨਾਂ ਸੈਂਟਰ ਤੇ ਕਿੰਨਾ ਸਰਕਾਰਾਂ ਦੀ ਬਣਦੀ ਆ ਤੇ ਸਰਕਾਰ ਕੁਰਸੀ ਤੋਂ ਭਗਵੰਤ ਮਾਨ ਨੂੰ ਲਾਹ ਸਕਦੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਜੀਠੀਆ ਜੇਲ੍ਹ ਤੋਂ ਬਾਹਰ ਹੋਊਗਾ। ਭਗਵੰਤ ਮਾਨ ਦੇ ਹੱਥ ਬੰਨ੍ਹ ਦਿੱਤੇ ਆ, ਹੱਥਾਂ ਨੂੰ ਹੱਥਕੜੀਆਂ ਲਾ ਦਿੱਤੀਆਂ ਨੇ, ਮੂੰਹ ਨੂੰ ਜਿਹੜੀ ਚੇਪੀ ਹੁਣ ਲੱਗ ਚੁੱਕੀ ਆ। ਤੇ ਹੁਣ ਲੱਗਦਾ ਕਿ ਬਾਦਲ ਪਰਿਵਾਰ ਜਿਸ ਤਰ੍ਹਾਂ ਸਿਆਸਤਾਂ ਖੇਡ ਰਿਹਾਗਾ 2027 ਦੀਆਂ ਚੋਣਾਂ ਨੂੰ ਲੈ ਕੇ, ਇੱਕ ਗੱਲ ਯਾਦ ਰੱਖਿਓ, ਜੇਕਰ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦੀ ਸਰਕਾਰ ਬਣਦੀ ਆ ਤੇ ਅੱਜ ਤੱਕ ਫੇਕ ਐਨਕਾਊਂਟਰ ਕੀ ਹੁੰਦੇ ਸੀ, ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਐਨਕਾਊਂਟਰ ਹੋਣਗੇ, ਤੁਹਾਡਾ ਮੁੰਡਾ ਜਿਸ ਤਰ੍ਹਾਂ 90 92 ਦਹਾਕੇ ਵਿੱਚ ਹੋਇਆ ਜ਼ੁਲਮ, ਤੁਹਾਡੇ ਤੇ ਉਹ ਜ਼ੁਲਮ ਹੋਊਗਾ। ਤੁਸੀਂ ਆਉਣ ਵਾਲੀਆਂ ਤੁਹਾਡੀਆਂ ਪੀੜ੍ਹੀਆਂ ਦੇਖਣਗੀਆਂ। ਤੇ ਬਚ ਜਾਓ ਅੱਜ ਵੀ ਜਿਹੜਾ ਬਚਣਾ ਤੁਸੀਂ ਇਹਨਾਂ ਲੋਕਾਂ ਤੋਂ ਜਿਹੜੇ ਕਿ ਇਹ ਸਾਧਾਂ ਦੇ ਪੈਰੀਂ ਪੈਂਦੀਆਂ, ਜਿਹੜੀ ਮਰਜ਼ੀ ਪਾਰਟੀ ਹੋਵੇ, ਕੋਈ ਇੱਥੇ ਇੱਕ ਅਕਾਲੀ ਦਲ ਦਾ ਸਵਾਲ ਨਹੀਂ, ਚਾਹੇ ਕਾਂਗਰਸੀ ਆ, ਚਾਹੇ ਅਕਾਲੀ ਆ, ਚਾਹੇ BJP ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕੋਈ ਹੋਰ ਪਾਰਟੀ ਆ। ਪਰ ਸਿੱਖੋ, ਕਦੋਂ ਜਾਗੋਗੇ? ਉਦੋਂ ਜਾਗੋਗੇ ਜਦੋਂ ਤੁਹਾਡੇ ਗਲਮੇ ਨੂੰ ਹੱਥ ਪੈ ਗਿਆ, ਤੁਹਾਡੀਆਂ ਚੁੰਨੀਆਂ ਨੂੰ ਵੀ ਹੱਥ ਪੈ ਗਿਆ, ਤੁਹਾਡੀ ਪੱਗ ਨੂੰ ਵੀ ਹੱਥ ਪੈ ਗਿਆ, ਤੁਹਾਡੇ ਬੱਚਿਆਂ ਨੂੰ ਵੀ ਹੱਥ ਪੈ ਗਿਆ। ਉਹ ਹੁਣ ਤੁਸੀਂ ਕਿਹਨੂੰ ਉਡੀਕਦੇ ਹੋ? ਬੜੀ ਅੱਜ ਸ਼ਰਮਨਾਕ ਗੱਲ ਆ। ਅੱਜ ਜੇਲ੍ਹ ਦਾ ਸਿਸਟਮ ਕਿੱਥੇ ਗਿਆ? ਜਿਹੜਾ ਕੱਲ੍ਹ ਸੁਪਰਡੈਂਟ ਕਹਿੰਦਾ ਸੀ ਜੇ ਤਾਂ ਜੇਲ੍ਹ ਦੇ ਨਿਯਮ ਨੇ, ਇੱਥੇ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਅੱਜ ਜੇਲ੍ਹ ਦਾ ਸਿਸਟਮ ਕਿੱਥੇ ਉੱਡ ਗਿਆ? ਅੱਜ ਕਿੱਧਰ ਗਿਆ ਜੇਲ੍ਹ ਦਾ ਸਿਸਟਮ? ਅੱਜ ਆਹ ਹਾਲਾਤ ਨੇ। ਅੱਜ ਸਲੂਟ ਮਾਰ ਰਹੇ ਆ ਪੁਲਿਸ ਵਾਲੇ, ਨਿੰਮ ਰਹੇ ਆ, ਝੁਕ ਰਹੇ ਆ।
ਅੱਜ ਡਰ ਲੱਗਦਾ ਉਹਨਾਂ ਨੂੰ ਕਿ ਇਹ ਜਿਹੜਾ ਸਾਧ ਆ ਗੁਰਵਿੰਦਰ ਸਾਧ, ਇਹਦੀ ਬੜੀ ਚੱਲਦੀ ਹੈ, ਕਿਤੇ ਸਾਨੂੰ ਇੱਥੇ ਜੇਕਰ ਅਸੀਂ ਸਲੂਟ ਨਾ ਮਾਰਿਆ ਸਾਡੀ ਕਿਤੇ ਵਰਦੀ ਨਾ ਲਹਾ ਦੇ। ਪਰ ਅਣਖੀ ਤੇ ਜਾਗਦੀ ਜ਼ਮੀਰ ਵਾਲੇ ਯਾਦ ਰੱਖਿਓ, ਤੁਹਾਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ ਹਮੇਸ਼ਾ। ਜੇਕਰ ਤੁਸੀਂ ਆਪਣੇ ਗੁਰੂ ਦੇ ਨਾਲ ਦਗਾ ਕਮਾ ਚੁੱਕੇ ਹੋ, ਆਪਣੇ ਗੁਰੂ ਦੇ ਨਾਲ ਤੁਸੀਂ ਵੱਡਾ ਗੁਰੂ ਉਸ ਸਾਧ ਨੂੰ ਸਮਝ ਸਕਿਆਗਾ, ਤੁਸੀਂ ਕਿਤੇ ਭਨਿਆਰੇ ਵਾਲੇ ਸਾਧ ਦੇ ਮਗਰ, ਕਿਸੇ ਤੁਸੀਂ ਸਰਸੇ ਵਾਲੇ ਸਾਧ ਦੇ ਮਗਰ, ਕਿਤੇ ਤੁਸੀਂ ਫਾਇਰ ਕਰਨ ਵਾਲੇ ਸਾਧ ਦੇ ਮਗਰ, ਕਿਤੇ ਤੁਸੀਂ ਉਸ ਭਨਿਆਰਾ ਵਾਲਾ ਜਿਹੜਾ ਜੁੰਡਲ ਸਾਧ ਜਿਹੜਾ ਮਰਿਆ ਪਿਆਗਾ, ਫਰਿੱਜ 'ਚ ਲਾਇਆ ਪਿਆ, ਉਹਦੇ ਮਗਰ, ਕਿਤੇ ਹੁਣ ਗੁਰਵਿੰਦਰ ਢਿੱਲੋਂ ਦੇ ਮਗਰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੀ ਅਣਖ ਨੂੰ ਹਿਲਾਉਣਾ ਦੇਣਾ। ਤੇ ਮੈਂ ਤੁਹਾਨੂੰ ਅੱਜ ਜਜ਼ਬਾਤ ਨਹੀਂ, ਤੁਹਾਨੂੰ ਮੈਂ ਗੁੱਸੇ ਵਿੱਚ ਆ ਕੇ ਗੱਲਾਂ ਨਹੀਂ ਕਹਿ ਰਿਹਾ, ਤੁਹਾਨੂੰ ਮੈਂ ਅਸਲ ਸਟੋਰੀ, ਅਸਲ ਕਹਾਣੀ ਸੁਣਾ ਰਿਹਾ ਕਿ ਆਉਣ ਵਾਲਾ ਭਵਿੱਖ ਤੁਹਾਡਾ ਬੱਚਿਆਂ ਦਾ ਕੌਣ ਤੈਅ ਕਰੇਗਾ, ਤੁਸੀਂ ਕਿੱਥੇ ਜਾਓਗੇ। ਇਹ ਪੰਜਾਬ ਉੱਜੜ ਚੱਲਿਆਗਾ। ਅੱਜ ਭਈਆਂ ਦੀ ਸਪੋਰਟ ਦੇ ਵਿੱਚ ਆ, ਵੱਡੇ ਵੱਡੇ ਕਿਸਾਨ ਯੂਨੀਅਨ ਆਗੂਆਂ ਤੋਂ ਕਿਉਂ ਬੁਲਾਇਆ ਜਾ ਰਿਹਾ? ਕਿਉਂ ਜੋਨੀ ਵਰਗੇ ਬਾਬੇ ਬੋਲ ਰਹੇ ਆ? ਬਾਬੇ ਨਹੀਂ, ਅਖੌਤੀ ਸਾਧ ਹੈ ਇਹ, ਮੈਂ ਅਖੌਤੀ ਸਾਧ ਕਹੂੰਗਾ। ਇਹਨਾਂ ਨੂੰ ਬੁਲਾਇਆ ਜਾ ਰਿਹਾ ਕਿ ਤੁਸੀਂ ਬੋਲੋ, ਤੁਸੀਂ ਅੱਗੇ ਆਓ ਤੇ ਤਾਂ ਜਾ ਕੇ ਲੋਕ ਸ਼ਾਂਤ ਹੋਣਗੇ। ਅੱਜ ਲੋਕਾਂ ਦਾ ਡੀਐਨਏ ਜਿਹੜਾ ਹੈਗਾ ਬਦਲਿਆ ਜਾ ਰਿਹਾ ਹੈਗਾ, ਪਰ ਅਸੀਂ ਇੱਥੇ ਪਿੱਟ ਪਿੱਟ ਕੇ ਥੱਕ ਗਏ ਲੋਕ ਆ, ਪਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਇਸ ਵੀਡੀਓ ਨੂੰ ਜੇ ਕੋਈ ਹੋਰ ਨਹੀਂ ਕਰ ਸਕਦੇ, ਇਕੱਲੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।